ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਹੁੰਚੇ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਨੇ ਇਸ ਧਰਤੀ ਦੇ ਉੱਤੇ ਆਪਣੀ ਸ਼ਹਾਦਤ ਦਿੱਤੀ। ਸੋ ਸਾਨੂੰ ਈਨ ਨਾ ਮੰਨਣ ਦੀ ਇੱਥੋਂ ਪ੍ਰੇਰਣਾ ਮਿਲਦੀ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹੀਏ। ਮੌਤ ਇੱਕ ਦਿਨ ਆਉਣੀ ਹੈ, ਚਾਹੇ ਧਰਮ ਕੋਈ ਵੀ ਹੋਵੇ, ਫਿਰ ਆਪਣੇ ਧਰਮ ਦੇ ਵਿੱਚ ਰਹਿ ਕੇ ਹੀ ਕਿਉਂ ਨਾ ਮਰੀਏ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹੁੰਚੇ ਹਾਂ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ, ਜਿੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸੋ ਉਸ ਧਰਤੀ ਦੇ ਉੱਤੇ ਅੱਜ ਪਹੁੰਚੇ ਆ। ਅੰਦਰ ਚੱਲਦੇ ਆ ਜੀ, ਮੱਥਾ ਟੇਕਦੇ ਆ ਦਰਬਾਰ ਸਾਹਿਬ ਦੇ ਵਿੱਚ। ਸੋ ਸੰਗਤਾਂ ਦੇਖੋ, ਬੜੇ ਸ਼ਰਧਾ ਦੇ ਨਾਲ ਇੱਥੇ ਪਹੁੰਚੀਆਂ ਨੇ, ਨਤਮਸਤਕ ਹੋ ਰਹੀਆਂ ਨੇ ਸੰਗਤਾਂ। ਚਾਰੇ ਪਾਸੇ ਜਿੱਧਰ ਵੇਖੋ ਸੰਗਤਾਂ ਹੀ ਸੰਗਤਾਂ ਨੇ। ਸਾਹਮਣੇ ਲਿਖਿਆ ਹੋਇਆ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸੋ ਇੱਥੇ ਸੰਗਤਾਂ ਜਿਹੜੀਆਂ ਨੇ ਬੜੇ ਪਿਆਰ ਦੇ ਨਾਲ ਪਹੁੰਚ ਰਹੀਆਂ ਨੇ। ਆਪਾਂ ਵੀ ਉਸੇ ਲੜੀ ਤਹਿਤ ਜਿਵੇਂ ਸੰਗਤਾਂ ਪਹੁੰਚ ਰਹੀਆਂ ਨੇ, ਆਪਾਂ ਵੀ ਮੱਥਾ ਟੇਕਣ ਵਾਸਤੇ ਅੱਜ ਇੱਥੇ ਦਰਬਾਰ ਸਾਹਿਬ ਪਹੁੰਚੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਦੁੱਖਾਂ ਦਲਿੱਦਰਾਂ ਦਾ ਨਾਸ਼ ਕਰਨਗੇ। ਸੋ ਲਾਈਨ ਵਿੱਚ ਲੱਗ ਕੇ ਮੱਥਾ ਟੇਕਾਂਗੇ। ਸੋ ਅੱਗੇ ਬਹੁਤ ਜ਼ਿਆਦਾ ਰਸ਼ ਹੋ ਰਿਹਾ। ਸੋ ਲਾਈਨ ਦੇ ਵਿੱਚ ਆਪਾਂ ਲੱਗਾਂਗੇ।
ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਕੀ ਹੈ ਕੀ ਨਹੀਂ, ਮੈਂ ਵੀ ਆਪਣੀ ਇੱਕ ਦੇ ਹਿਸਾਬ ਦਾ ਹੈ।
ਲਾਈਨ ਦੇ ਵਿੱਚ ਆਪਾਂ ਲੱਗ ਚੁੱਕੇ ਹਾਂ। ਦੇਗ ਦੀ ਪਰਚੀ ਹੈ ਜਿਹੜੀ, ਉਹ ਆਪਾਂ ਡਰਮ ਦੇ ਵਿੱਚ ਪਾਤੀ ਹੈ। ਅੱਗੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਭੋਗ ਲਵਾਉਂਦੇ ਆ। ਸੋ ਇੱਧਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਾਹਮਣੇ ਵੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਧੰਨ ਧੰਨ ਮਾਤਾ ਗੁਜਰ ਕੌਰ। ਇਹ ਅਸਥਾਨ ਆ ਗਿਆ ਜੀ। ਤੇ ਥੱਲੇ ਭੋਰਾ ਹੈ ਜਿੱਥੇ ਕੰਧ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਸੋ ਉੱਥੇ ਵੀ ਆਪਾਂ ਦਰਸ਼ਨ ਕਰਾਂਗੇ ਜੀ। ਦਰਬਾਰ ਸਾਹਿਬ ਦੇ ਅੰਦਰੋਂ ਬਾਹਰ ਆ ਗਏ ਜੀ ਆਪਾਂ ਮੱਥਾ ਟੇਕ ਕੇ। ਸੋ ਅੱਗੇ ਹੁਣ ਆਪਾਂ ਨੀਚੇ ਚੱਲਦੇ ਹਾਂ ਜਿੱਥੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਨੀਹਾਂ ਦੇ ਵਿੱਚ ਚਿਣਿਆ ਗਿਆ, ਸੋ ਉਸ ਜਗ੍ਹਾ ਤੇ ਚੱਲਦੇ ਹਾਂ ਜੀ। ਭੋਰਾ ਸਾਹਿਬ ਦੇ ਵਿੱਚ ਜਾ ਰਹੇ ਹਾਂ ਨੀਚੇ। ਸੰਗਤਾਂ ਆ ਰਹੀਆਂ ਨੇ ਜੀ ਬੜੇ ਪਿਆਰ ਦੇ ਨਾਲ। ਨੀਚੇ ਜਿੱਥੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਨੀਹਾਂ ਦੇ ਵਿੱਚ ਚਿਣਿਆ ਗਿਆ, ਦਰਸ਼ਨ ਕਰਨ ਵਾਸਤੇ ਸੰਗਤਾਂ ਆ ਰਹੀਆਂ ਨੇ। ਉਹ ਸਾਹਮਣੇ ਸ਼ਹੀਦੀ ਅਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ 26 ਦਸੰਬਰ 1704 ਨੂੰ ਕੰਧਾਂ ਦੇ ਵਿੱਚ ਨੀਹਾਂ ਦੇ ਵਿੱਚ ਚਿਣਿਆ ਗਿਆ। ਹੁਣ ਆਪਾਂ ਬਾਹਰ ਆ ਗਏ ਹਾਂ ਜੀ ਮੱਥਾ ਟੇਕ ਕੇ, ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਉਸ ਜਗ੍ਹਾ ਦੇ ਦਰਸ਼ਨ ਕਰਕੇ ਸੰਗਤਾਂ ਵੀ ਵਾਪਸ ਆ ਰਹੀਆਂ ਨੇ। ਸੋ ਆਓ ਹੁਣ ਆਪਾਂ ਠੰਡਾ ਬੁਰਜ ਉੱਥੇ ਦੇਖਦੇ ਹਾਂ, ਮੱਥਾ ਟੇਕਦੇ ਹਾਂ। ਠੰਡਾ ਬੁਰਜ ਉਹ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਉਸ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਉਹ ਸਾਹਮਣੇ ਨਜ਼ਰ ਆ ਰਿਹਾ ਠੰਡਾ ਬੁਰਜ ਸਾਈਡ ਤੋਂ ਵਿੱਚੋਂ ਦੀ ਦਿਸ ਰਿਹਾ। ਸੋ ਦੇਖੋ ਜੀ ਸੰਗਤਾਂ ਚਾਰੇ ਪਾਸੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਪਹੁੰਚੀਆਂ ਹੋਈਆਂ ਨੇ। ਸੋ ਬੜੇ ਪਿਆਰ ਦੇ ਨਾਲ ਸੰਗਤਾਂ ਲਾਈਨਾਂ ਦੇ ਵਿੱਚ ਮੱਥਾ ਟੇਕ ਰਹੀਆਂ ਨੇ ਤੇ ਜਲ ਪਾਣੀ ਛਕ ਰਹੀਆਂ ਨੇ। ਇਹ ਸਾਹਮਣੇ ਅਸਥਾਨ ਹੈ ਜਿੱਥੇ ਆਪਾਂ ਦਰਸ਼ਨ ਕਰਕੇ ਆਏ ਹਾਂ। ਸੋ ਤੁਸੀਂ ਵੀ ਦੇਖੋ, ਇੱਧਰ ਸਾਹਮਣੇ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਹੈ ਤੇ ਸੰਗਤਾਂ ਠੰਡਾ ਪਾਣੀ ਛਕ ਰਹੀਆਂ ਨੇ। ਆਓ ਹੁਣ ਆਪਾਂ ਚੱਲਦੇ ਹਾਂ ਠੰਡਾ ਬੁਰਜ, ਜਿੱਥੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀਆਂ ਨੂੰ ਸਮਾਣੇ ਦੇ ਜਲਾਦਾਂ ਨੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਉਹ ਜਗ੍ਹਾ ਦੇ ਵੀ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਇਹ ਸਾਹਮਣੇ ਲੰਗਰ ਹਾਲ ਹੈ ਜੀ ਮਾਤਾ ਗੁਜਰ ਕੌਰ ਜੀਆਂ ਦੇ ਨਾਂ ਤੇ। ਦੇਖੋ ਲੱਖਾਂ ਸੰਗਤਾਂ ਜਿਹੜੀਆਂ ਨੇ ਲੰਗਰ ਪਿਆਰ ਦੇ ਨਾਲ ਛਕ ਰਹੀਆਂ ਨੇ।
ਤੇ ਆਪਾਂ ਵੀ ਪਹਿਲਾਂ ਲੰਗਰ ਛਕਿਆ ਤੇ ਬੜੀਆਂ ਸੰਗਤਾਂ ਜਿਹੜੀਆਂ ਨੇ ਗੁਰੂ ਕਾ ਲੰਗਰ ਛਕ ਰਹੀਆਂ ਨੇ। ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ, ਕਿਸੇ ਨਾਲ ਵਿਤਕਰਾ ਨਹੀਂ, ਬੜੇ ਪਿਆਰ ਦੇ ਨਾਲ ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ, ਕੋਈ ਵੀ ਆਵੇ, ਪੰਗਤ ਦੇ ਵਿੱਚ ਬੈਠ ਕੇ ਸਾਰਿਆਂ ਨੂੰ ਲੰਗਰ ਛਕਾਇਆ ਜਾਂਦਾ। ਚਾਹੇ ਕੋਈ ਰਾਜਾ ਆਵੇ, ਚਾਹੇ ਕੋਈ ਭਿਖਾਰੀ ਆਵੇ, ਚਾਹੇ ਅਮੀਰ ਆਵੇ, ਗਰੀਬ ਆਵੇ, ਸਾਰਿਆਂ ਨੂੰ ਇੱਕੋ ਹੀ ਪੰਗਤ ਦੇ ਵਿੱਚ ਬਿਠਾ ਕੇ ਗੁਰੂ ਕਾ ਲੰਗਰ ਗੁਰੂ ਕੀ ਮਰਿਆਦਾ ਅਨੁਸਾਰ ਛਕਾਇਆ ਜਾਂਦਾ। ਸੋ ਬੜੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਗੁਰੂ ਕਾ ਲੰਗਰ ਛਕ ਰਹੀਆਂ ਨੇ। ਸੋ ਆਓ ਆਪਾਂ ਹੁਣ ਚੱਲਦੇ ਹਾਂ ਅੱਗੇ। ਸੋ ਇਹ ਉਹ ਜਗ੍ਹਾ ਹੈ ਜਿੱਥੇ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜਿਨ੍ਹਾਂ ਨੂੰ ਇਸ ਜਗ੍ਹਾ ਦੇ ਉੱਤੇ ਰੱਖਿਆ ਗਿਆ ਸੀ। ਸੋ ਇਸ ਜਗ੍ਹਾ ਦੇ ਉੱਤੇ ਸੰਗਤਾਂ ਬੜੇ ਪਿਆਰ ਦੇ ਨਾਲ ਨਤਮਸਤਕ ਹੋ ਰਹੀਆਂ ਨੇ। ਸੋ ਆਓ ਆਪਾਂ ਵੀ ਅੱਗੇ ਜਾ ਕੇ ਮੱਥਾ ਟੇਕਦੇ ਹਾਂ। ਇਹ ਠੰਡਾ ਬੁਰਜ ਦਾ ਬਾਹਰਲਾ ਪਾਸਾ ਜੀ, ਜਿੱਥੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਆ ਨਿਸ਼ਾਨ ਸਾਹਿਬ ਝੂਲ ਰਹੇ ਆ। ਤੇ ਇਹ ਠੰਡੇ ਬੁਰਜ ਦਾ ਬਾਹਰਲਾ ਪਾਸਾ ਹੈ। ਆਪਾਂ ਹੁਣ ਮੱਥਾ ਟੇਕ ਕੇ ਵਾਪਸ ਥੱਲੇ ਚੱਲੇ ਆ। ਸੋ ਸੰਗਤਾਂ ਦੇਖੋ ਆ ਰਹੀਆਂ ਨੇ, ਜਾ ਰਹੀਆਂ ਨੇ, ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ। ਸੋ ਇਹ ਸਰੋਵਰ ਹੈ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਸੋ ਦੇਖੋ ਸੰਗਤਾਂ ਇੱਥੇ ਵੀ ਹੱਥ ਪੈਰ ਧੋ ਰਹੀਆਂ ਨੇ,
ਚੱਲਦੇ ਰਹੋ ਬਈ, ਚੱਲਦੇ ਵਾਹਿਗੁਰੂ ਉੱਪਰ ਆਏ ਚੱਲ ਕੇ।
ਇਸ਼ਨਾਨ ਕਰਨ ਵਾਸਤੇ ਵੀ ਤਿਆਰੀ ਹੋ ਰਹੀ ਹੈ। ਤੇ ਇਹ ਸਰੋਵਰ ਹੈ ਜੀ, ਸਰੋਵਰ ਦੇ ਵਿੱਚ ਦੇਖੋ ਮੱਛੀਆਂ ਫਿਰ ਰਹੀਆਂ ਨੇ। ਸੋ ਸਰੋਵਰ ਦੇ ਵਿੱਚ ਸੰਗਤ ਥੋੜੀ ਘੱਟ ਹੈ, ਬਾਕੀ ਉਧਰ ਲਾਈਨਾਂ ਲੱਗੀਆਂ ਹੋਈਆਂ ਨੇ ਮੱਥਾ ਟੇਕਣ ਵਾਲਿਆਂ ਦੀਆਂ।